ਪਿਆਜ ਦੀ ਖੇਤੀ ਬਾਰੇ ਆਮ ਜਾਣਕਾਰੀ। ਪਿਆਜ ਇੱਕ ਮਹੱਤਵਪੂਰਨ ਸਬਜ਼ੀ ਅਤੇ ਮਸਾਲੇ ਵਾਲੀ ਫਸਲ ਹੈ। ਪਿਆਜ ਵਿੱਚ ਬਹੁਤ ਸਾਰੇ ਪੌਸ਼ਟਿਕ ਤੱਤ ਪਾਏ ਜਾਂਦੇ ਹਨ। ਇਸ ਤੋਂ ਇਲਾਵਾ ਪਿਆਜ ਸੂਪ ਅਤੇ ਸਲਾਦ ਵਜੋਂ ਵੀ ਵਰਤਿਆ ਜਾਂਦਾ ਹੈ। ਭਾਰਤ ਵਿੱਚ ਮੱਧ ਪ੍ਰਦੇਸ਼ ਵਿੱਚ ਸਭ ਤੋਂ ਵੱਧ ਪਿਆਜ ਪੈਦਾ ਕੀਤਾ ਜਾਂਦਾ ਹੈ। ਪਿਆਜ ਦੀਆਂ ਕਿਸਮਾਂ: ਯਮੁਨਾ ਸਫੇਦ G1, Yamuna ਸਫੇਦ G50, Yamuna ਸਫੇਦ G282, Yamuna ਸਫੇਦ G323, N53, Bhima super, Agrifood dark red. ਬੀਜ ਦੀ ਸੋਧ: 2 ਗ੍ਰਾਮ ਥੀਰਮ ਪ੍ਰਤੀ ਕਿਲੋ ਬੀਜ ਦੇ ਹਿਸਾਬ ਨਾਲ ਬੀਜ ਦੀ ਸੋਧ ਕਰਨੀ ਚਾਹੀਦੀ ਹੈ। ਇਸ ਫਸਲ ਲਈ ਨਾ ਜ਼ਿਆਦਾ ਠੰਡ ਅਤੇ ਨਾ ਜ਼ਿਆਦਾ ਗਰਮੀ, ਸਗੋਂ ਦਰਮਿਆਨਾ ਮੌਸਮ ਲੋੜੀਂਦਾ ਹੁੰਦਾ ਹੈ। ਪਿਆਜ਼ ਦੀ ਖੇਤੀ ਲਈ 13 ਤੋਂ 25 ਡਿਗਰੀ ਸੈਲਸੀਅਸ ਤਾਪਮਾਨ ਦੀ ਜ਼ਰੂਰਤ ਹੁੰਦੀ ਹੈ। ਪਿਆਜ਼ ਦੀ ਫਸਲ ਹਰ ਤਰ੍ਹਾਂ ਦੀ ਮਿੱਟੀ ਵਿੱਚ ਉਗਾਈ ਜਾ ਸਕਦੀ ਹੈ, ਪਰ ਕਾਲੀ ਦੋਮਟ ਮਿੱਟੀ ਇਸ ਫਸਲ ਲਈ ਸਭ ਤੋਂ ਵਧੀਆ ਮੰਨੀ ਜਾਂਦੀ ਹੈ। ਖਾਦਾਂ: ਪਿਆਜ਼ ਦੀ ਖੇਤੀ ਲਈ 10 ਟਨ ਰੂੜੀ ਦੀ ਖਾਦ ਪ੍ਰਤੀ ਏਕੜ ਵਿੱਚ ਪਾਓ। ਇਸ ਤੋਂ ਇਲਾਵਾ urea 80 kilo, single super phosphate 125 kilo ਅਤੇ ਪੋਟਾਸ਼ 35 ਕਿਲੋ ਪ੍ਰਤੀ ਏਕੜ ਵਿੱਚ ਪਾਓ। ਬੀਜ ਦੀ ਮਾਤਰਾ: ਪਿਆਜ਼ ਦੀ ਬਿਜਾਈ ਦੇ ਲਈ 3 ਤੋਂ 4 ਕਿਲੋ ਬੀਜ ਪ੍ਰਤੀ ਏਕੜ ਪਾਉਣਾ ਚਾਹੀਦਾ ਹੈ। ਬਿਜਾਈ ਦਾ ਤਰੀਕਾ: ਇਸ ਦੀ ਬਿਜਾਈ ਪਨੀਰੀ ਲਗਾ ਕੇ ਕੀਤੀ ਜਾਂਦੀ ਹੈ। ਪਿਆਜ਼ ਦੀ ਫਸਲ ਨੂੰ ਲੱਗਣ ਵਾਲੀਆਂ ਬਿਮਾਰੀਆਂ। ਬੈਂਗਣੀ ਧੱਬਾ ਰੋਗ: ਇਹ ਇਸ ਫਸਲ ਨੂੰ ਲੱਗਣ ਵਾਲੀ ਪ੍ਰਮੁੱਖ ਬਿਮਾਰੀ ਹੈ। ਇਸ ਬਿਮਾਰੀ ਵਿੱਚ ਪੱਤਿਆਂ ਉੱਤੇ ਚਿੱਟੇ ਅਤੇ ਪੀਲੇ ਧੱਬੇ ਪੈ ਜਾਂਦੇ ਹਨ। ਇਸ ਤੋਂ ਇਲਾਵਾ ਪਿਆਜ਼ ਦੀ ਫਸਲ ਨੂੰ ਕਈ ਕੀੜੇ ਵੀ ਲੱਗ ਜਾਂਦੇ ਹਨ, ਜੋ ਪੱਤਿਆਂ ਦਾ ਰਸ ਚੂਸ ਲੈਂਦੇ ਹਨ ਅਤੇ ਪੱਤਿਆਂ ਤੇ ਹਲਕੇ ਚਿੱਟੇ ਧੱਬੇ ਪੈ ਜਾਂਦੇ ਹਨ। ਫਸਲ ਨੂੰ ਇਹਨਾਂ ਬਿਮਾਰੀਆਂ ਤੋਂ ਬਚਾਉਣ ਲਈ ਕਾਪਰ ਆਕਸੀਕਲੋਰਾਈਡ ਨਾਂ ਦੀ ਫੰਗੀਨਾਸ਼ਕ ਦਵਾਈ ਦੀ ਵਰਤੋਂ ਕੀਤੀ ਜਾਂਦੀ ਹੈ। ਸਿੰਚਾਈ: ਬਿਜਾਈ ਤੋਂ ਤੁਰੰਤ ਬਾਅਦ ਪਾਣੀ ਲਗਾਉਣਾ ਚਾਹੀਦਾ ਹੈ। ਬਾਅਦ ਵਿੱਚ ਲੋੜ ਪੈਣ ਤੇ 10 ਤੋਂ 15 ਦਿਨਾਂ ਦੇ ਫਾਸਲੇ ਤੇ ਪਾਣੀ ਲਗਾਉਂਦੇ ਰਹਿਣਾ ਚਾਹੀਦਾ ਹੈ। ਕਟਾਈ: ਇਹ ਫਸਲ ਬਿਜਾਈ ਤੋਂ 135 ਤੋਂ 150 ਦਿਨਾਂ ਬਾਅਦ ਪੱਕ ਕੇ ਕਟਾਈ ਲਈ ਤਿਆਰ ਹੋ ਜਾਂਦੀ ਹੈ। ਕਟਾਈ ਤੋਂ 15 ਦਿਨ ਪਹਿਲਾਂ ਪਾਣੀ ਲਗਾਉਣਾ ਬੰਦ ਕਰ ਦੇਣਾ ਚਾਹੀਦਾ ਹੈ। ਪੌਦਿਆਂ ਨੂੰ ਉੱਪਰ ਖਿੱਚ ਕੇ ਜੜ੍ਹਾਂ ਸਮੇਤ ਬਾਹਰ ਕੱਢ ਲੈਣਾ ਚਾਹੀਦਾ ਹੈ। ਇਸ ਤੋਂ ਬਾਅਦ ਇਹਨਾਂ ਦੀਆਂ ਛੋਟੀਆਂ-ਛੋਟੀਆਂ ਗੁੱਟੀਆਂ ਬਣਾ ਕੇ 2 ਤੋਂ 3 ਦਿਨਾਂ ਲਈ ਛਾਵੇਂ ਸੁਕਾਉਣ ਤੋਂ ਬਾਅਦ ਪਿਆਜ਼ਾਂ ਨੂੰ ਸਾਫ਼ ਕਰ ਲਿਆ ਜਾਂਦਾ ਹੈ।